ਸੋ ਦੋਸਤੋ, ਬੀਤੇ ਦਿਨੀ ਹੁਸ਼ਿਆਰਪੁਰ police ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਹੁਸ਼ਿਆਰਪੁਰ railway ਫਾਟਕ ਤੇ ਜਿਨ੍ਹਾਂ ਲੋਕਾਂ ਵੱਲੋਂ ਗਲਤ ਢੰਗ ਦੇ ਨਾਲ ਆਪਣੀ ਗੱਡੀ ਪਾਰਕ ਕਰਕੇ ਸੜਕ ਦੇ ਦੋਹਾਂ ਪਾਸਿਆਂ ਤੇ ਲੰਮਾ ਜਾਮ ਲਗਾਇਆ ਜਾਂਦਾ ਹੈ, ਉਹਨਾਂ ਲੋਕਾਂ ਤੇ ਜਲਦ ਹੁਸ਼ਿਆਰਪੁਰ police ਵੱਲੋਂ ਸ਼ਿਕੰਜਾ ਕੱਸਿਆ ਜਾਵੇਗਾ। ਤੇ ਇਸ ਨੂੰ ਲੈ ਕੇ ਹੁਸ਼ਿਆਰਪੁਰ police ਵੱਲੋਂ ਬਕਾਇਦਾ ਹੁਸ਼ਿਆਰਪੁਰ railway ਫਾਟਕ ਤੇ ਪਹੁੰਚ ਕੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਸੀ। ਤਾਂ ਇਸ ਦੇ ਨਾਲ ਨਾਲ ਮੀਡੀਆ ਨੇ ਵੀ, ਅਦਾਰਾ hoshiarpur news ਨੇ ਵੀ ਇਸ ਗੱਲ ਨੂੰ, ਹੁਸ਼ਿਆਰਪੁਰ police ਦੇ ਇਸ ਸੰਦੇਸ਼ ਨੂੰ ਲੋਕਾਂ ਤੱਕ ਪਹੁੰਚਾਇਆ ਸੀ। ਪਰੰਤੂ ਬਾਵਜੂਦ ਇਸ ਦੇ ਕੁਝ ਲੋਕ ਅਜਿਹੇ ਨੇ ਜੋ ਫਾਟਕ ਬੰਦ ਹੋਣ ਦੇ ਬਾਵਜੂਦ ਆਪਣੀ ਗੱਡੀ ਨੂੰ ਗਲਤ ਪਾਰਕ ਕਰਦੇ ਨੇ, ਤੇ ਜਿਸ ਕਾਰਨ ਫਾਟਕ ਦੇ ਦੋਹਾਂ ਪਾਸਿਆਂ ਤੇ ਲੰਮੇ ਜਾਮ ਦਾ ਲੋਕਾਂ ਨੂੰ, ਰਾਹਗੀਰਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸ ਤਰ੍ਹਾਂ ਦੀ ਇੱਕ ਵੀਡੀਓ ਜਦੋਂ ਵਾਇਰਲ ਹੁੰਦੀ ਹੈ, ਹੁਸ਼ਿਆਰਪੁਰ police ਦੇ ਕੋਲ ਪਹੁੰਚਦੀ ਹੈ, ਤਾਂ ਤੁਰੰਤ ਹੁਸ਼ਿਆਰਪੁਰ traffic police ਦੇ ਇੰਚਾਰਜ ਸੁਭਾਸ਼ ਭਗਤ ਹਰਕਤ ਦੇ ਵਿੱਚ ਆਉਂਦੇ ਨੇ। ਉਸ ਗੱਡੀ ਨੂੰ ਉਹਨਾਂ ਵੱਲੋਂ ਟਰੇਸ ਕਰਵਾਇਆ ਜਾਂਦਾ, ਸਵਿਫਟ ਗੱਡੀ ਨੂੰ, ਤੇ ਜਦੋਂ ਟਰੇਸ ਕਰਵਾਇਆ ਜਾਂਦਾ ਹੈ ਤੇ ਹੁਸ਼ਿਆਰਪੁਰ ਦੇ ਇੱਕ ਨਜ਼ਦੀਕੀ ਪਿੰਡ ਦੀ ਉਹ ਗੱਡੀ ਨਿਕਲਦੀ ਹੈ। ਤੇ ਸਾਰੀ ਜਾਣਕਾਰੀ ਆਪਣੇ ਹੱਥ 'ਚ ਲੈਣ ਤੋਂ ਬਾਅਦ ਸੁਭਾਸ਼ ਭਗਤ ਆਪਣੀ ਟੀਮ ਦੇ ਨਾਲ ਉਸ ਪਿੰਡ ਦੇ ਵਿੱਚ ਪਹੁੰਚਦੇ ਨੇ ਤੇ ਪਿੰਡ ਦੇ ਵਿੱਚ ਪਹੁੰਚ ਕੇ ਜਿਵੇਂ ਆਪਣੇ ਵੱਖਰੇ ਅੰਦਾਜ਼ ਕਰਕੇ ਉਹ ਜਾਣੇ ਜਾਂਦੇ ਨੇ, ਤਾਂ ਠੀਕ ਉਹਨਾਂ ਵੱਲੋਂ ਘਰ ਦੇ ਵਿੱਚ ਪਹੁੰਚ ਕੇ ਉਕਤ ਵਿਅਕਤੀ ਦਾ ਜਿਹੜਾ ਉਹ chalan ਕੱਟਿਆ ਜਾਂਦਾ ਹੈ। ਸੋ ਇਸ ਖਬਰ ਨੂੰ ਨਸ਼ਰ ਕਰਨ ਦਾ ਮੁੱਖ ਮਕਸਦ ਇਹ ਹੈ ਕਿ ਇਕੱਲੀ ਹੁਸ਼ਿਆਰਪੁਰ police ਦੀ ਹੀ ਜ਼ਿੰਮੇਵਾਰੀ ਨਹੀਂ ਹੈ ਕਿ ਉਹ ਜਾਮ ਨੂੰ ਖੁਲਵਾਵੇ, ਬਲਕਿ ਸਾਡੀ ਸਾਰਿਆਂ ਦੀ, ਆਮ ਲੋਕਾਂ ਦੀ, ਰਾਹਗੀਰਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੁਸ਼ਿਆਰਪੁਰ police ਦਾ ਸਹਿਯੋਗ ਕਰੀਏ, ਅਸੀਂ traffic ਨਿਯਮਾਂ ਦੀ ਪਾਲਣਾ ਕਰੀਏ, ਕਿਉਂਕਿ ਆਏ ਦਿਨ ਅਕਸਰ ਆਪਾਂ ਵੇਖਦੇ ਹਾਂ, ਅਦਾਰਾ hoshiarpur news ਵੀ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਆਪਣੇ ਚੈਨਲ ਤੇ ਨਸ਼ਰ ਕਰਦਾ ਹੈ। ਜਦੋਂ ਹੁਸ਼ਿਆਰਪੁਰ railway ਫਾਟਕ ਬੰਦ ਹੁੰਦਾ ਹੈ ਤਾਂ ਕਈ ਲੋਕ ਹੈ ਜਿਹੜੇ ਉਹ ਦੋ ਲਾਈਨਾਂ ਜਿਹੜੀਆਂ ਉਹ ਬਣਾ ਲੈਂਦੇ ਨੇ, ਜਿਵੇਂ ਕਿ ਇੱਕ ਕਤਾਰ ਦੇ ਵਿੱਚ ਗੱਡੀਆਂ, ਦੋ ਪਹੀਆ ਵਾਹਨ ਖੜੇ ਹੁੰਦੇ ਨੇ, ਤਾਂ ਐਡੇ ਕੁ ਕਾਹਲੇ ਕੁਝ ਵਿਅਕਤੀ ਹੁੰਦੇ ਨੇ, ਜਾਂ ਉਹਨਾਂ ਨੂੰ ਅਸੀਂ ਮੂਰਖ ਵੀ ਕਹਿ ਸਕਦੇ, ਇਸ ਤਰ੍ਹਾਂ ਦੇ ਕੁਝ ਮੂਰਖ ਇਨਸਾਨ ਹੁੰਦੇ ਨੇ ਜਿਹੜੇ ਉਹਨਾਂ ਤੋਂ ਇਲਾਵਾ ਇੱਕ ਵੱਖਰੀ ਕਤਾਰ ਦੇ ਵਿੱਚ ਗੱਡੀਆਂ ਨੂੰ ਖਲੋ ਲੈਂਦੇ ਨੇ। ਤੇ ਜਦੋਂ ਫਾਟਕ ਖੁੱਲ੍ਹਦਾ ਹੈ ਤੇ ਜਿਹੜਾ ਜਾਮ 1 ਜਾਂ 2 ਮਿੰਟ ਦੇ ਵਿੱਚ ਉਹ ਸਾਫ਼ ਹੋ ਜਾਣਾ ਹੁੰਦਾ, ਤਾਂ ਉਸ ਨੂੰ 15 ਤੋਂ 20 ਮਿੰਟ ਦਾ ਸਮਾਂ ਲੱਗਦਾ ਹੈ, ਤੇ ਜਿਸ ਕਾਰਨ ਲੋਕਾਂ ਨੂੰ ਆਪਣੀਆਂ ਮੰਜ਼ਿਲਾਂ ਤੱਕ ਪਹੁੰਚਣ 'ਚ ਵੀ ਕਾਫੀ ਜ਼ਿਆਦਾ ਦੇਰੀ ਦਾ ਸਾਹਮਣਾ ਕਰਨਾ ਪੈਂਦਾ। ਖੈਰ, ਇਸ ਤੋਂ ਇਲਾਵਾ ਜੇਕਰ ਆਪਾਂ ਹਾਲਾਤਾਂ ਦੀ ਗੱਲ ਕਰੀਏ ਤਾਂ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਸ ਜਾਮ ਦੇ ਵਿੱਚ ਐਂਬੂਲੈਂਸਾਂ ਤੱਕ ਜਿਹੜੀਆਂ ਉਸ ਫਸੀਆਂ ਹੁੰਦੀਆਂ ਨੇ, ਜਿਸ ਕਾਰਨ ਕੁਝ ਲੋਕਾਂ ਦੀ ਮੂਰਖਤਾ ਕਾਰਨ ਉਹਨਾਂ ਐਂਬੂਲੈਂਸਾਂ ਨੂੰ ਵੀ ਕੜੀ ਮੁਸ਼ੱਕਤ ਕਰਨੀ ਪੈਂਦੀ ਹੈ ਮਰੀਜ਼ ਨੂੰ ਹਸਪਤਾਲ ਤੱਕ ਪਹੁੰਚਾਉਣ ਦੀ। ਸੋ ਸਾਡੀ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਹੁਸ਼ਿਆਰਪੁਰ police ਪ੍ਰਸ਼ਾਸਨ ਦਾ ਸਹਿਯੋਗ ਕਰੋ, ਕਿਉਂਕਿ ਇਕੱਲੀ police ਦੀ ਜ਼ਿੰਮੇਵਾਰੀ ਨਹੀਂ ਹੈ, ਬਲਕਿ ਆਮ ਲੋਕਾਂ ਦੀ ਵੀ ਇਹ ਜ਼ਿੰਮੇਵਾਰੀ ਹੈ ਕਿ ਅਸੀਂ traffic ਨਿਯਮਾਂ ਦੀ ਪਾਲਣਾ ਕਰੀਏ। ਤੇ ਜੇਕਰ ਅਸੀਂ traffic ਨਿਯਮਾਂ ਦੀ ਪਾਲਣਾ ਕਰਦੇ ਹਾਂ ਤੇ ਸਾਨੂੰ ਕਦੇ ਵੀ ਲੰਮੇ ਲੰਮੇ ਜਾਮਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਦੇਖੋ ਜੀ, public ਨੂੰ ਅਵੇਅਰਨੈਸ ਵਾਸਤੇ ਵੀਡੀਓ ਵੀ ਪਾਈਆਂ, ਜ਼ਬਾਨੀ ਵੀ ਦੱਸ ਚੁੱਕੇ ਹਾਂ ਕਿ ਜਿਹੜੀ raiway ਕ੍ਰਾਸਿੰਗ ਹੈ, ਗੌਰਮੈਂਟ ਕਾਲਜ ਚੌਂਕ ਤੋਂ ਜਦੋਂ ਅਸੀਂ ਫਗਵਾੜਾ ਬਾਈਪਾਸ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ raiway ਕ੍ਰਾਸਿੰਗ ਆਉਂਦੀ ਹੈ। ਉਹਦੇ ਉੱਪਰ ਜਦੋਂ ਟ੍ਰੇਨ ਆਉਂਦੀ ਹੈ ਤੇ ਬਹੁਤ jaam ਲੱਗਦਾ, ਜਿਹਦੇ ਕਰਕੇ public ਨੂੰ ਜਿਹੜੀ ਆ ਬੜੀ ਦਿੱਕਤ ਆਉਂਦੀ ਸੀ। ਔਰ jaam ਲੱਗਣ ਦਾ ਜੋ ਕਾਰਨ ਸੀਗਾ, ਉਹਦਾ ਕਾਰਨ ਇਹ ਹੈ ਕਿ ਗੱਡੀਆਂ ਲਾਈਨ ਵਿੱਚ ਨਹੀਂ ਲੱਗਦੀਆਂ। ਅੱਜ ਉਹ ਦੁਪਹਿਰੀ ਉਹ ਜਿਹੜਾ ਸੀਗਾ raiway ਕ੍ਰਾਸਿੰਗ ਬੰਦ ਹੋਈ ਹੈ, ਟ੍ਰੇਨ ਆਉਣ ਤੇ ਇੱਕ ਜਿਹੜੀ ਗੱਡੀ ਹੈ ਇਹ ਪਿੱਛੋਂ ਜਾ ਕੇ ਘੁਮਾ ਕੇ ਜਾ ਕੇ ਸਾਰੀਆਂ ਗੱਡੀਆਂ ਦੇ ਅੱਗੇ ਸੱਜੇ ਪਾਸੇ ਲਾਈ ਹੈ, ਜਿਹਦੇ ਕਰਕੇ ਫੇਰ ਜਿਹੜਾ jaam ਸੀਗਾ ਲੱਗਾ। ਉਹ ਜਿਹੜੀ ਵੀਡੀਓ ਆ ਉਹ ਸਾਨੂੰ ਕਿਸੇ public ਦੇ ਮੈਂਬਰ ਨੇ ਪਾਈ ਹੈ। ਉਹ ਗੱਡੀ ਆਪਾਂ ਜਿਹੜੀ ਉਹ ਫੜ ਲਈ ਹੈ, ਘਰੋਂ ਗੱਡੀ ਮੰਗਾ ਕੇ ਉਹਦਾ ਜੋ chalan ਬਣਦਾ ਸੀ ਉਹ ਕਰ ਦਿੱਤਾ। ਅਸੀਂ ਪਲੀਜ਼ ਤੁਹਾਨੂੰ ਸਾਰਿਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਤੁਹਾਡੇ ਸਾਥ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ, ਕਿਉਂਕਿ ਗਲਤੀ ਤੁਸੀਂ ਕਰਦੇ ਹੋ, ਗਲਤੀ police ਨਹੀਂ ਕਰਦੀ। ਤੁਹਾਡੀ ਗਲਤੀ, ਗੱਡੀਆਂ ਵੀ ਤੁਹਾਡੀਆਂ, jaam ਵੀ ਤੁਸੀਂ ਲਾਉਂਦੇ ਹੋ, ਇਲਜ਼ਾਮ police ਤੇ ਆ ਰਿਹਾ ਜਿਹਦਾ ਕਸੂਰ ਹੀ ਕੋਈ ਨਹੀਂ। ਕੀ ਸਾਡੀ ਆਪਣੇ ਆਪ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਲਾਈਨ ਦੇ ਵਿੱਚ ਖੜੇ ਹੋਈਏ ਤੇ jaam ਨਾ ਲੱਗੇ? ਉੱਥੇ ਅਸੀਂ ਸਿਵਲ ਡਰੈਸ ਦੇ ਵਿੱਚ ਜਿਹੜੇ ਆਪਣੇ ਮੁਲਾਜ਼ਮ ਹੈ ਤੇ ਲੇਡੀ ਕਨਸਟੇਬਲਾਂ ਲਾਤੀਆਂ। ਜਦੋਂ ਉਹ ਫਾਟਕ ਬੰਦ ਹੋਊਗਾ, ਉਸੇ ਟਾਈਮ ਜਿਹੜਾ ਗੱਡੀ ਲਿਆ ਕੇ ਰੌਂਗ ਸਾਈਡ ਅੱਗੇ ਲਾਊਗਾ, ਉਹਦੀ ਵੀਡੀਓ ਵੀ ਬਣੂਗੀ, ਉਹਦੀ ਫੋਟੋ ਵੀ ਖਿੱਚਾਂਗੇ। ਜਿਹੜਾ ਜਿਹੜਾ ਸਾਡੀ ਵੀਡੀਓ ਦੇ ਵਿੱਚ ਆ ਗਿਆ, ਵਹੀਕਲ ਜਿਹੜਾ ਵੀ ਆ ਗਿਆ, ਉਹਦਾ ਘਰ ਜਾ ਕੇ chalan ਕੀਤਾ ਜਾਊਗਾ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਆ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।